ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਚੱਪਲਾਂ ਤੇ ਸਲੀਪਰ। ਚੱਪਲਾਂ ਦੀ ਤੇ ਸਲੀਪਰਾਂ ਦੀ ਤੁਹਾਨੂੰ ਦਿਖਾ ਰਹੇ ਹਾਂ ਜੀ, ਆਪਾਂ ਪਾ ਰਹੇ ਵੀਡੀਓ। ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਚੱਪਲਾਂ ਤੇ ਸਲੀਪਰ, ਅੱਡੋ ਅੱਡੀ ਪ੍ਰਾਈਜ਼ ਜੀ ਤੇ ਅੱਡੋ ਅੱਡੀ ਕਲਰ ਉਹਨਾਂ ਦੇ। ਚਲੋ ਜੀ, ਨਾਲੇ ਤਾਂ ਮੈਂ ਬੁਣ ਰਹੀ ਸੀ ਸਵੈਟਰ ਜਾਕਟ, ਤੇ ਨਾਲੇ ਮੈਂ ਕਿਹਾ ਵੀ ਆਪਾਂ ਵੀਡੀਓ ਪਾ ਦਈਏ। ਨਾਲ ਜੀ ਆਪਾਂ ਬੈਠਿਆਂ ਨੇ ਕਰ ਕੈਮਰਾ ਔਨ ਕਰ ਲਿਆ। ਆਹ ਦੇਖੋ ਜੀ, ਇਹ ਮੈਂ ਪਹਿਲਾਂ ਜਾਕਟ ਲਾ ਰੱਖੀ ਸੀ ਕਿਸੇ ਦੀ, ਡਿਜ਼ਾਈਨ ਦੇਖੋ ਕਿੱਡਾ ਸੋਹਣਾ ਹੈ। ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ ਹੈ। ਇਹ ਬੇਬੀ ਪਿੰਕ ਦੀ ਹੈ ਬਈ, ਬੇਬੀ ਪਿੰਕ ਕਲਰ ਹੈ ਇਹ। ਵਿੱਚ ਦੀ ਮੈਂ ਦੀਦੀ ਦੇ ਬਲੌਜ ਸਕੀ ਵੀ ਬਣਾਉਣ ਲੱਗ ਗਈ। ਉਦੋਂ ਪਹਿਲਾਂ ਇਹ ਲਾ ਰੱਖੀ ਸੀ ਮੈਂ, ਮੇਰੀਆਂ ਕਈ ਜਾਕਟਾਂ ਲੱਗੀਆਂ ਪਈਆਂ, ਬਸ ਵਿੱਚ ਦੀ ਐਂ ਰੈਡੀ ਕਰ ਦੂੰਗੀ। ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਚੱਪਲਾਂ ਤੇ ਸਲੀਪਰ, ਅੱਡੋ ਅੱਡੀ ਪ੍ਰਾਈਜ਼ ਹੈ ਜੀ ਉਹਨਾਂ ਦਾ, ਅਲੱਗ ਤੋਂ ਕਲਰ ਡਿਜ਼ਾਈਨ ਬਹੁਤ ਸੋਹਣੇ ਤੇ ਬਈ ਬਹੁਤ ਵਧੀਆ ਗਰੰਟੀ ਵਾਲੀ ਚੀਜ਼ ਆ। ਉਹ ਦਿਖਾ ਰਹੇ ਹਾਂ ਜੀ ਤੁਹਾਨੂੰ ਆਪਾਂ। ਇਹ ਬਈ ਵਿਚਾਲੇ ਤਾਂ ਮੀਟਿੰਗ ਪਾਈ ਹੈ ਮੈਂ, ਤੇ ਨੀਚੇ ਤੋਂ ਇਹ ਜੀ ਆਪਾਂ ਪਰੂਨੀ ਬੁਣਤੀ ਤੇ ਵਿਚਾਲੇ ਫਿਟਿੰਗ ਹੈ, ਉੱਪਰ ਜਾ ਕੇ ਫੇਰ ਆਪਾਂ ਇਹੀ ਬੁਣਤੀ ਪਾਉਣੀ ਹੈ। ਚਲੋ ਜੀ ਆਪਾਂ ਪਹਿਲਾਂ ਵੀਡੀਓ ਹੀ ਪਾ ਦਈਏ ਨਾ, ਫਿਰ ਕੋਈ ਆ ਜਾਂਦਾ ਤਾਂ ਵਿੱਚ ਹੀ ਰਹਿ ਜਾਂਦੀ ਹੈ ਵੀਡੀਓ ਪਾਉਣ ਬੰਨੀਓ, ਤਾਂ ਫਿਰ ਲੇਟ ਹੋ ਜਾਈਦਾ। ਹੁਣ ਤਾਂ ਬਈ ਦੋ ਤਿੰਨ ਦਿਨ ਹੋ ਗਏ ਮੈਂ ਲੇਟ ਹੋ ਜਾਂਦੀ ਹਾਂ ਵੀਡੀਓ ਪਾਉਣ ਤੇ।
ਜੀ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਲੀਪਰ ਚੱਪਲ। ਇਹ ਨਾ ਬਈ ਲੈ ਕੇ ਗਏ ਸੀਗੇ ਹੁਣੀ। ਆਹ ਦੇਖੋ ਬਈ, ਇਹ ਹੈ ਜੀ ਬੇਬੀ ਪਿੰਕ ਕਲਰ, ਇਹ ਹੈ ਜੀ ਬੇਬੀ ਪਿੰਕ ਕਲਰ, ਉਨਤਾਲੀ ਨੰਬਰ ਹੈ ਜੀ ਇਹ। ਰੇਟ ਹੈ ਜੀ ਇਹਦਾ ਇੱਕ ਸੌ ਅੱਸੀ, ਇੱਕ ਸੌ ਅੱਸੀ ਰੇਟ ਹੈ। ਇਹ 'ਚ ਇੱਕ ਜੀ ਆਹ ਕਲਰ ਰਹਿ ਗਿਆ, ਇਹਦਾ ਰੇਟ ਹੈ ਜੀ ਡੇਢ ਸੌ। ਉਹਨਾਂ ਦਾ ਇੱਕ ਸੌ ਅੱਸੀ, ਇਹਦਾ ਡੇਢ ਸੌ ਹੈ। ਇੱਕ ਆਹ ਆ ਗਏ ਜੀ, ਇਹਨਾਂ ਦਾ ਪ੍ਰਾਈਜ਼ ਹੈ ਜੀ ਦੋ ਸੌ। ਪੂਰੀ ਸੌਫਟ ਚੀਜ਼ ਹੈ ਬਈ। ਇਹਨਾਂ ਦਾ ਪ੍ਰਾਈਜ਼ ਹੈ ਜੀ ਦੋ ਸੌ। ਸੌਰੀ ਬਈ, ਐਨਕ ਹੀ ਨਹੀਂ ਲਾਈ। ਅੱਡੋ ਅੱਡੀ ਰੇਟ ਹੈ ਬਈ ਇਹਨਾਂ ਦੇ, ਅੱਡੋ ਅੱਡੀ ਪ੍ਰਾਈਜ਼। ਬਹੁਤ ਵਧੀਆ ਚੀਜ਼ ਕੁੜੀਆਂ ਦੇ ਪਾਉਣ ਵਾਲੀ। ਇੱਕ ਇਹਦੇ ਵਿੱਚ ਬਈ ਬਲੈਕ ਵਗੈਰਾ, ਬਲੈਕ ਸਾਰੇ ਨੰਬਰ ਹੀ ਪਏ ਆ, ਬਲੈਕ 'ਚ ਵੀ ਪੰਜ, ਛੇ, ਸੱਤ, ਅੱਠ। ਹੁਣ ਆ ਗਏ ਜੀ ਆਪਣੇ ਕੋਲੇ ਚੱਪਲਾਂ। ਦੇਖੋ ਜੀ, ਇਹ ਕੱਪੜੇ ਵਾਲੀ ਚੱਪਲ ਵੱਜਦੀ ਹੈ ਬਈ, ਜਿਨ੍ਹਾਂ ਦੇ ਪੈਰਾਂ ਨੂੰ ਸੂਟ ਨਹੀਂ ਨਾ ਕਰਦੀ ਰਬੜ ਦੀ ਚੱਪਲ, ਉਹ ਇਹ ਪਾਉਂਦੀਆਂ, ਇਹ ਵਰਤਦੀਆਂ ਮੇਰੀਆਂ ਭੈਣਾਂ। ਤੇ ਇਹਦਾ ਰੇਟ ਹੈ ਜੀ ਦੋ ਸੌ। ਇਹਦੇ ਵਿੱਚ ਸਾਰੇ ਕਲਰ ਆਏ ਹੈ। ਇਹ 'ਚ ਹਰਾ ਮੂੰਗੀਆ ਵੀ ਆਇਆ, ਬਲੈਕ, ਨਾਭੀ, ਕਰੀਮ, ਸਾਰੇ ਕਲਰ ਆਏ ਆ ਇਹ 'ਚ ਵੀ ਬਈ। ਇਹਨਾਂ ਦਾ ਪ੍ਰਾਈਜ਼ ਦੋ ਦੋ ਸੌ ਹੀ ਇਹਨਾਂ ਸਾਰੀਆਂ ਚੱਪਲਾਂ ਦਾ। ਆਪਣੇ ਕੋਲੇ ਆਏ ਜੀ ਚੱਪਲਾਂ ਦਾ ਪਾਰਸਲ ਹੋਰ। ਇੱਕ ਆ ਗਿਆ ਜੀ ਆਪਣੇ ਕੋਲੇ ਸਕੂਲ ਸ਼ੂਜ਼ਾਂ ਦਾ ਪਾਰਸਲ। ਆ ਦੇਖੋ ਜੀ ਬਲੈਕ ਕਲਰ, ਪੂਰੀ ਵਧੀਆ ਚੱਪਲ ਹੈ ਬਈ, ਪੂਰੀ ਵਧੀਆ ਹੰਡਾਊ ਚੀਜ਼, ਸੈਂਡੀ ਦੀ ਹੈ ਬਈ ਇਹ। ਦੇਖੋ ਜੀ ਕਲਰ ਕਿੱਡਾ ਸੋਹਣਾ ਬਲੈਕ ਜਿਹਾ, ਬਹੁਤ ਸੋਹਣਾ ਕਲਰ ਹੈ ਬਈ, ਬਹੁਤ ਸੋਹਣੀ ਲੱਗਦੀ ਹੈ ਪਾਈ ਹੋਈ। ਪੂਰੀ ਵਧੀਆ ਸੌਫਟ ਚੱਪਲ ਹੈ ਬਈ, ਪੂਰੀ ਹਲਕੀ ਹੈ, ਭਾਰੀ ਚੱਪਲ ਨਹੀਂ। ਇਹਦਾ ਵੀ ਰੇਟ ਜੀ ਦੋ ਸੌ ਹੀ ਹੈ। ਇਹਦੇ ਵਿੱਚ ਸਾਰੇ ਕਲਰ ਆਏ ਆ ਇਹ 'ਚ ਵੀ। ਇਹ ਬਿਨਾਂ ਕੱਪੜੇ ਤੋਂ, ਪਹਿਲਾਂ ਵਿਖਾਈ ਉਹ ਕੱਪੜੇ ਵਾਲੀ ਸੀ, ਇਹ ਬਿਨਾਂ ਕੱਪੜੇ ਤੋਂ, ਪਰ ਹੈ ਇਹ ਵੀ ਸੈਂਡੀ ਦੀ, ਉਹ ਵੀ ਸੈਂਡੀ ਦੀ ਸੀ। ਸੈਂਡੀ 'ਚ ਦੋ ਤਰ੍ਹਾਂ ਦੀਆਂ ਚੱਪਲਾਂ ਆਈਆਂ ਬਈ। ਆਹ ਤਾਂ ਇਹਦੇ ਨਾਲ ਦੀ, ਇਹਦੇ 'ਚ ਇੱਕ ਕਰੀਮ ਕਲਰ ਵੀ ਆਇਆ। ਇਹ ਦੇਖੋ ਜੀ, ਇਹ 'ਚ ਕਰੀਮ ਰੰਗ ਵੀ ਆਇਆ ਬਈ। ਇਹਦੇ ਵਿੱਚ ਜੀ ਕਰੀਮ ਰੰਗ ਵੀ ਆਇਆ। ਆ ਦੇਖੋ, ਇਹਦੇ ਵਿੱਚ ਵੀ ਤਿੰਨ ਤਰ੍ਹਾਂ ਦੇ ਕਲਰ ਆਏ ਹੈ ਜੀ। ਇਹ 'ਚ ਕੰਚਈ, ਨੀਲਾ ਤੇ ਬੇਬੀ ਪਿੰਕ। ਇਹਦਾ ਰੇਟ ਹੈ ਜੀ ਇੱਕ ਸੌ ਵੀਹ, ਇੱਕ ਸੌ ਵੀਹ ਪ੍ਰਾਈਜ਼ ਹੈ ਬਈ। ਇਹ ਪੰਜ ਨੰਬਰ ਆ, ਇਹਦਾ ਜੀ ਇੱਕ ਸੌ ਵੀਹ ਪ੍ਰਾਈਜ਼ ਹੈ। ਆ ਦੇਖੋ ਜੀ, ਇਹ ਆ ਗਿਆ ਜੀ ਨੀਲਾ ਕਲਰ, ਇਹ ਛੇ ਨੰਬਰ ਹੈ, ਇਹ ਛੇ ਨੰਬਰ ਹੈ ਬਈ। ਬਹੁਤ ਹੌਲੀ ਚੱਪਲ ਹੈ ਬਈ। ਇਹ ਹੈ ਜੀ ਛੇ ਨੰਬਰ।
ਆ ਵੀ ਪੰਜ ਨੰਬਰ ਆ ਗਿਆ ਬਈ, ਇਹ ਆ ਗਿਆ ਜੀ ਪੰਜ ਨੰਬਰ। ਇਹ 'ਚ ਆਏ ਆ ਜੀ ਪੰਜ, ਛੇ, ਸੱਤ, ਅੱਠ, ਨੌ ਮੰਗਾਏ ਸੀ, ਉਹਨਾਂ ਨੇ ਭੇਜੇ ਨਹੀਂ। ਹੁਣ ਆਪਾਂ ਸੱਤ, ਅੱਠ, ਨੌ ਹੋਰ ਮੰਗਵਾਈਆਂ ਬਈ। ਸੱਤ, ਅੱਠ ਨੰਬਰ, ਨੌ ਨੰਬਰ ਚੱਪਲਾਂ ਜਮਾਂ ਹੀ ਹੈ ਨਹੀਂ ਸੀ, ਉਹ ਆਪਾਂ ਹੋਰ ਪਾਰਸਲ ਮੰਗਵਾਇਆ। ਇਹਨਾਂ ਦਾ ਰੇਟ ਹੈ ਜੀ ਇੱਕ ਸੌ ਵੀਹ। ਇਹਨਾਂ ਦਾ ਰੇਟ ਹੈ ਜੀ ਇੱਕ ਸੌ ਵੀਹ। ਤੇ ਜੇ ਕੋਈ ਚੱਪਲ ਸਲੀਪਰ ਮੇਰੀ ਕਿਸੇ ਭੈਣ ਨੂੰ ਚਾਹੀਦੇ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਪਤਾ ਹੀ ਹੈ ਆਪਣਾ ਸਕਰੀਨ 'ਤੇ ਹੁੰਦਾ। ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਚੰਗੀ ਲੱਗੀ ਤਾਂ ਜ਼ਰੂਰ ਕਮੈਂਟ ਕਰਿਓ, ਲਾਈਕ ਕਰਿਓ ਜੀ ਤੇ ਵੀਡੀਓ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। Thank you ਜੀ ਮੇਰੇ ਨਾਲ ਜੁੜਨ ਲਈ। ਮੇਰੇ ਭੈਣ ਭਰਾ ਮੇਰੇ ਨਾਲ ਬਹੁਤ ਜੁੜ ਰਹੇ ਆ। ਤੇ ਬਾਈ ਸਬਸਕ੍ਰਾਈਬਰ ਤਾਂ ਹੋ ਚੁੱਕੇ ਆ, ਪਰ ਮੇਰਾ ਵਾਚ ਟਾਈਮ ਬਹੁਤ ਘੱਟ ਹੈ। ਪਲੀਜ਼ ਮੇਰੀ ਹੈਲਪ ਕਰਨੀ ਤਾਂ ਕਿ ਮੇਰਾ ਵਾਚ ਟਾਈਮ ਵੱਧ ਸਕੇ। ਤੇ ਹੋਰ ਬਈ ਮੈਂ ਬੁਣ ਰਹੀ ਸੀ ਜਾਕਟ। ਵਿਹਲਿਆਂ ਨੂੰ ਬਈ ਨੀਂਦ ਹੀ ਨਹੀਂ ਆਉਂਦੀ, ਮੈਨੂੰ ਤਾਂ ਜਾਕ ਨਹੀਂ ਆਉਂਦੀ ਬਈ ਵਿਹਲੀ ਨੂੰ, ਮੈਥੋਂ ਵਿਹਲੇ ਨਹੀਂ ਰਿਹਾ ਜਾਂਦਾ। ਬਸ ਮੈਂ ਇੱਕ ਕੰਮ ਛੱਡਦੀ ਹਾਂ, ਦੂਜੇ ਨੂੰ ਨਾਲ ਦੀ ਨਾਲ ਹੀ ਹੱਥ ਪਾ ਲੈਂਦੀ ਹਾਂ। ਮੇਰੇ ਤੋਂ ਵਿਹਲਾ ਨਹੀਂ ਰਿਹਾ ਜਾਂਦਾ। ਜੇ ਮੈਂ ਸੋਚਾਂ ਵੀ ਚੱਲ ਮੈਂ ਪੈ ਜਾ ਬਿੰਦ ਝੱਟ ਹਨਾ, ਨੀਂਦ ਆ ਜੇ, ਸਰੀਰ ਹੌਲਾ ਹੋ ਜੇ, ਨਹੀਂ ਜੀ ਮੈਨੂੰ ਤਾਂ ਬਿਲਕੁਲ ਨੀਂਦ ਨਹੀਂ ਆਉਂਦੀ। ਚਲੋ ਮੈਂ ਕਿਹਾ ਬੈਠੇ ਹਾਂ ਆਪਾਂ ਕੈਮਰਾ ਔਨ ਕਰ ਲੈਂਦੇ ਹਾਂ ਤੇ ਨਾਲੇ ਆਪਣੀ ਵੀਡੀਓ ਬਣ ਜੂਗੀ ਤੇ ਨਾਲੇ ਜੀ ਆਪਣਾ ਕੰਮ ਹੋ ਜੂਗਾ। ਕਈ ਦਿਨ ਹੋ ਗਏ ਬਈ ਮੈਂ ਲੇਟ ਹੋ ਜਾਂਦੀ ਹਾਂ, ਕਿਉਂਕਿ ਵਿੱਚੇ ਕੰਮ ਬੁਰਾ ਹਾਲ ਹੋ ਜਾਂਦਾ ਤੇ ਬਸ ਤਾਂ ਕਰਕੇ ਮੈਂ ਵੀਡੀਓ ਇੰਨੀ ਲੇਟ ਹੋ ਜਾਂਦੀ ਹਾਂ। ਅੱਜ ਮੈਂ ਕਿਹਾ ਮੈਂ ਜਲਦੀ ਜਲਦੀ ਪਾ ਦਿਆਂ, ਪਹਿਲਾਂ ਰਿਸ਼ਤੇਦਾਰ ਆ ਗਏ, ਬਸ ਆਈਂ ਲੋਟ ਆਉਂਦਾ। ਜਦੋਂ ਰਿਸ਼ਤੇਦਾਰ ਆ ਜਾਂਦੇ ਬਈ ਉਦੋਂ ਘੰਟਾ ਤਾਂ ਲੱਗ ਹੀ ਜਾਂਦਾ, ਭਾਵੇਂ ਅਗਲਾ ਚਾਹ ਹੀ ਪੀ ਕੇ ਜਾਵੇ ਤਾਂ ਵੀ ਘੰਟਾ ਲੱਗ ਜਾਂਦਾ। ਪਾਣੀ ਫੜਾਓ, ਚਾਹ ਬਣਾਓ, ਫਿਰ ਕੋਲੇ ਵੀ ਪੰਜ ਦਸ ਮਿੰਟ ਬੈਠਣਾ ਪੈਂਦਾ ਆਪਾਂ ਨੂੰ, ਤਾਂ ਕਰਕੇ।
ਤੇ ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਕੀਤੀਆਂ ਸੀ ਜੀ ਦੋ ਚੁੰਨੀਆਂ ਪੇਂਟ ਕੀਤੀਆਂ ਸੀ ਬਈ, ਉਹ ਤਾਂ ਮੈਂ ਦਿਖਾ ਹੀ ਨਹੀਂ ਸਕੀ ਤੁਹਾਨੂੰ, ਕਿਉਂਕਿ ਉਹ ਬਸ ਪਹਿਲਾਂ ਹੀ ਲੈ ਗਏ। ਮੈਂ ਕਿਹਾ ਸੀ ਹਾਏ, ਮੈਂ ਕਿਹਾ ਮੈਂ ਤਾਂ ਵੀਡੀਓ ਪਾਉਣੀ ਸੀ, ਅਪਲੋਡ ਕਰਨੀ ਸੀ ਚੁੰਨੀਆਂ ਦੀ, ਕਹਿੰਦੇ ਹੁਣ ਬਸ ਹੋਰ ਚੁੰਨੀਆਂ ਦੀ ਪਾ ਦਿਓ। ਦੋ ਚੁੰਨੀਆਂ ਬਈ ਮੈਂ ਕੀਤੀਆਂ ਸੀ, ਪੇਂਟ ਕਰਕੇ ਦਿੱਤੀਆਂ, ਬਹੁਤ ਸੋਹਣਾ ਕਲਰ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਉਹਨਾਂ ਨੂੰ। ਤੇ ਹੁਣ ਕਹਿੰਦੇ ਸੀ ਸਾਡਾ ਸੂਟ ਪੇਂਟ ਕਰ ਦਿਓ। ਮੈਂ ਕਿਹਾ ਨਾ ਬਈ, ਮੇਰਾ ਇੰਨਾ ਟਾਈਮ ਨਹੀਂ ਲੱਗਦਾ, ਜੇ ਬਾਹਲਾ ਕਰਨ ਲੱਗੇ ਤਾਂ ਬਈ ਆਪਾਂ ਇੱਕ ਸੂਟ ਪੇਂਟ ਕਰ ਦਿਆਂਗੇ ਫਿਰ ਉਹਨਾਂ ਦਾ। ਚਲੋ ਜੀ, ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਮਿਹਨਤ ਕਿਵੇਂ ਦੀ ਲੱਗਦੀ ਆ। ਬਈ ਆਪਾਂ ਤਾਂ ਆਪਦੀ ਦਸਾਂ ਨੌਹਾਂ ਦੀ ਮਿਹਨਤ ਕਰਦੇ ਹਾਂ, ਹਨਾ। ਫਲ ਲਾਉਣੇ ਨਾ ਲਾਉਣੇ ਪਰਮਾਤਮਾ ਦੀ ਮਰਜ਼ੀ ਹੈ। ਆਪਾਂ ਜਿੰਨੇ ਜੋਗੇ ਹਾਂ ਆਪਾਂ ਉਹਨਾਂ ਆਪਦਾ ਕੰਮ ਕਰਦੇ ਹਾਂ, ਅੱਗੇ ਮਾਲਕ ਦੀ ਮਰਜ਼ੀ ਹੈ। ਵਿਹਲੇ ਬਹਿ ਕੇ ਖਾਣ ਵਾਲੇ ਹੈ ਨਹੀਂ ਬਈ ਆਪਾਂ, ਅੱਗੇ ਵਾਹਿਗੁਰੂ ਦੀ ਮਰਜ਼ੀ ਹੈ, ਤਰੱਕੀ ਦੇਣੀ ਨਾ ਦੇਣੀ ਪਰਮਾਤਮਾ ਦੇ ਹੱਥ ਆ। ਤੇ ਮੈਂ ਮੇਰੀਆਂ ਭੈਣਾਂ ਨੂੰ ਕਹਿਣੀ ਆ, ਜਿਹੜੀਆਂ ਭੈਣਾਂ ਕੋਈ ਘਰੇ ਵਿਹਲੀਆਂ ਹੈਗੀਆਂ ਵਿਚਾਰੀਆਂ, ਭਾਈ ਆਪਦਾ ਕੋਈ ਕੰਮ ਧੰਦਾ ਚਲਾਓ। ਚਲੋ ਜੇ ਆਪਾਂ ਹੁਣ ਵੀਡੀਓਸ ਬਣਾਉਣ ਲੱਗ ਗਏ, ਚੈਨਲ ਬਣਾ ਲਿਆ ਆਪਦਾ, ਤਾਂ ਕਦੇ ਤਾਂ ਆਪਣਾ ਐਂਡ ਆਊਗਾ ਹੀ ਬਈ, ਹੈ ਨਾ, ਕਦੇ ਤਾਂ ਆਪਾਂ ਕਾਮਯਾਬ ਹੋਵਾਂਗੇ ਹੀ। ਆਪਾਂ ਆਪਦਾ ਕੰਮ ਜਾਰੀ ਰੱਖਦੇ ਹਾਂ, ਕਿਤੇ ਤਾਂ ਵਾਹਿਗੁਰੂ ਮਿਹਨਤ ਨੂੰ ਫਲ ਲਾਊਗਾ ਪਰਮਾਤਮਾ। ਤਾਂ ਸਿੱਧੀਆਂ ਨੀਤਾਂ ਨੂੰ ਪਰਮਾਤਮਾ ਜ਼ਰੂਰ ਫਲ ਲਾਉਂਦਾ ਬਈ। ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ ਤੇ ਖਾਓ, ਕਿਸੇ ਦਾ ਮਨ ਨਾ ਦੁਖੀ ਕਰੋ, ਆਪਦੇ ਹੱਥਾਂ ਦੀ ਕਰਕੇ ਖਾਓ। ਕਿਸੇ ਤੋਂ ਮੰਗਾਂਗੇ ਬਾਈ ਕੋਈ ਨਹੀਂ ਦਿੰਦਾ, ਇੱਕ ਦਿਨ ਮੰਗ ਕੇ ਖਾ ਲਾਂਗੇ, ਅਗਲੇ ਦਿਨ ਕੋਈ ਨਹੀਂ ਦਿੰਦਾ। ਆਪਾਂ ਨੂੰ ਆਪਦੇ ਸਿਰ 'ਤੇ ਹੀ ਜੋ ਵੀ ਕਰਨਾ, ਆਪਾਂ ਨੂੰ ਆਪਣੇ ਸਿਰ 'ਤੇ ਹੀ ਕਰਨਾ ਪੈਣਾ ਅਤੇ ਕਰਕੇ ਹੀ ਖਾਣਾ ਪੈਣਾ ਬਈ ਆਪਾਂ ਨੂੰ। ਵਾਹਿਗੁਰੂ ਤੰਦਰੁਸਤੀ ਦੇਵੇ ਬਈ, ਹੈ ਨਾ। ਜੇ ਤੰਦਰੁਸਤੀ ਹੈ ਤਾਂ ਸਭ ਕੁਛ ਹੀ ਹੈ। ਸਭ ਤੋਂ ਵੱਡੀ ਹੈ ਜੀ ਤੰਦਰੁਸਤੀ। ਤੰਦਰੁਸਤੀ ਮੰਗੋ ਪਰਮਾਤਮਾ ਤੋਂ ਤੇ ਵਾਹਿਗੁਰੂ ਆਪਣੀਆਂ ਕਮਾਈਆਂ ਦੇ ਵਿੱਚ ਵਾਧਾ ਕਰੇ ਬਈ, ਬਰਕਤਾਂ ਪਾਵੇ।
ਇਸੇ ਤਰ੍ਹਾਂ ਹੀ ਆਪਾਂ ਆਪਣੇ ਕੰਮ ਧੰਦੇ ਕਰਦੇ ਰਹੀਏ ਬਈ, ਵਾਹਿਗੁਰੂ ਤੋਂ ਤੰਦਰੁਸਤੀ ਮੰਗੀਏ ਪਰਮਾਤਮਾ ਤੋਂ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਆਪਾਂ ਜੀ ਮਿਲਾਂਗੇ ਫੇਰ। ਸਤਿ ਸ੍ਰੀ ਅਕਾਲ ਜੀ, ਆਪਾਂ ਕੱਲ੍ਹ ਨੂੰ ਮਿਲਾਂਗੇ ਜੀ।